ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਰਾਜਾ ਵੜਿੰਗ ਦੀ ਪਤਨੀ ਦੀ ਹਮਾਇਤ। ਗਿੱਦੜਬਾਹਾ ਜਿਮਨੀ ਚੋਣਾਂ 'ਚ ਕੀ ਸਰਬਜੀਤ ਸਿੰਘ ਨੇ ਅੰਮ੍ਰਿਤਾ ਵੜਿੰਗ ਦੀ ਹਮਾਇਤ ਕੀਤੀ ਹੈ? ਕੀ ਲੋਕਾਂ ਨੂੰ ਵੋਟਾਂ ਪਾਉਣ ਦੇ ਲਈ ਸਰਬਜੀਤ ਸਿੰਘ ਖਾਲਸਾ ਨੇ ਪੋਸਟਰ ਜਾਰੀ ਕੀਤਾ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਸ ਸਮੇਂ ਜਿਮਨੀ ਚੋਣਾਂ ਸ਼ਾਹਮਾਤ ਦੀ ਗੇਮ ਚੱਪੜ ਚੁੱਕੀਆਂ ਨੇ, ਹਰ ਕੋਈ ਆਪਣਾ ਦਾਅ ਲਾਉਣਾ ਚਾਹੁੰਦਾ ਹੈ। ਇਸੇ ਦਾਅ ਦੇ ਦਰਮਿਆਨ ਖਬਰ ਨਿਕਲ ਕੇ ਆਈ, ਚਰਚਾ ਚੱਲੀ ਸੋਸ਼ਲ ਮੀਡੀਆ ਤੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਲੋਕ ਸਭਾ ਮੈਂਬਰ ਫਰੀਦਕੋਟ ਦੇ ਵੱਲੋਂ ਰਾਜਾ ਵੜਿੰਗ ਦੀ ਧਰਮ ਪਤਨੀ ਬੀਬਾ ਅੰਮ੍ਰਿਤਾ ਵੜਿੰਗ ਨੂੰ ਹਮਾਇਤ ਦਿੱਤੀ ਗਈ ਹੈ, ਉਹਨਾਂ ਨੂੰ ਸਮਰਥਨ ਦਿੱਤਾ ਗਿਆ, ਉਹਨਾਂ ਦੇ ਹੱਕ 'ਚ ਵੋਟਾਂ ਪਾਉਣ ਦੀ ਗੱਲ ਕਹੀ ਗਈ ਹੈ। ਆਖਰਕਾਰ ਇਹਦੇ ਵਿੱਚ ਕਿੱਡੀ ਕੁ ਸੱਚਾਈ ਹੈ, ਪੋਸਟਰ 'ਚ ਕੀ ਲਿਖਿਆ ਹੈ ਵੀ ਤੁਹਾਨੂੰ ਦੱਸਦੇ ਹਾਂ। ਪੋਸਟਰ 'ਚ ਲਿਖਿਆ ਹੈ ਕਿ ਸਰਬਜੀਤ ਸਿੰਘ ਖਾਲਸਾ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਆਪਣੇ ਐਮਪੀ ਹਲਕੇ ਦੇ ਖੇਤਰ ਗਿੱਦੜਬਾਹਾ ਵਿੱਚ ਫਿਰਕੂ ਪਾਰਟੀ ਬੀਜੇਪੀ ਤੇ ਆਪ ਨੂੰ ਹਰਾਉਣ ਲਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਭੈਣ ਅੰਮ੍ਰਿਤਾ ਵੜਿੰਗ ਦੀ ਸਪੋਰਟ ਕਰਨ ਦਾ ਫੈਸਲਾ ਕੀਤਾ ਹੈ। ਸਰਬਜੀਤ ਸਿੰਘ ਖਾਲਸਾ ਨੇ ਗਿੱਦੜਬਾਹਾ ਵਿੱਚ ਆਪਣੇ ਮੋਹਤਬਰਾਂ ਨੂੰ ਭੈਣ ਅੰਮ੍ਰਿਤਾ ਵੜਿੰਗ ਨੂੰ ਵੋਟ ਤੇ ਸਪੋਰਟ ਕਰਨ ਲਈ ਆਖਿਆ। ਇਹ ਗੱਲ ਪੋਸਟ ਦੇ ਪੋਸਟਰ ਵਿੱਚ ਲਿਖੀ ਹੈ। ਉੱਥੇ ਹੱਥ ਪੰਜੇ ਦਾ ਚੋਣ ਨਿਸ਼ਾਨ, ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਾ ਵੜਿੰਗ ਤੇ ਰਾਜਾ ਵੜਿੰਗ ਦੀ ਫੋਟੋ ਲੱਗੀ ਹੋਈ ਹੈ। ਹੁਣ ਇਹ ਪੋਸਟਰ ਹੈ, ਇਸ ਤੋਂ ਬਾਅਦ ਰਾਜਨੀਤੀ ਹੁੰਦੀ ਹੈ ਸ਼ੁਰੂ ਕਿ ਆਖਿਰਕਾਰ ਪੋਸਟਰ ਸੱਚਾ ਹੈ ਕਿ ਝੂਠਾ ਹੈ। ਇਸ ਮਾਮਲੇ ਵਿੱਚ ਸਰਬਜੀਤ ਸਿੰਘ ਖਾਲਸਾ ਨੇ ਇੱਕ ਗੱਲ ਆਖੀ ਹੈ। ਸਰਬ ਸਿੰਘ ਖਾਲਸਾ ਨੇ ਕਿਹਾ ਕਿ ਜਿਹੜਾ ਪੋਸਟਰ ਵਾਇਰਲ ਕੀਤਾ ਗਿਆ ਅੰਮ੍ਰਿਤਾ ਵੜਿੰਗ ਨੂੰ ਜਿਹੜਾ ਸਮਰਥਨ ਦੇਣ ਵਾਲਾ, ਇਹ ਪੋਸਟਰ ਜਿਹੜਾ ਹੈ ਸਾਰੇ ਦਾ ਸਾਰੀ ਪੋਸਟ ਹੈ ਜਿਹੜੀ ਇਹ ਫਰਜ਼ੀ ਹੈ। ਉਹਨਾਂ ਕਿਹਾ ਕਿ ਉਹ ਕਾਨੂੰਨੀ ਕਾਰਵਾਈ ਕਰਨਗੇ। ਇਸ ਸੰਬੰਧੀ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਆਖਿਆ ਕਿ ਰਾਜਾ ਵੜਿੰਗ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਇਹ ਕਾਰਵਾਈ ਉਹਨਾਂ ਵੱਲੋਂ ਨਹੀਂ ਕੀਤੀ ਗਈ। ਜੇਕਰ ਇਹ ਕਿਸੇ ਹੋਰ ਦੀ ਸ਼ਰਾਰਤ ਹੈ ਤਾਂ ਅਸੀਂ ਉਸ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਸਾਡੀ ਕਿਸੇ ਨਾਲ ਵੀ ਗੱਲਬਾਤ ਗੁਰੂ ਸਿਧਾਂਤ ਤੇ ਆਧਾਰਿਤ ਹੋਵੇਗੀ, ਕਿਉਂਕਿ ਅਸੀਂ ਸੰਗਤ ਅਤੇ ਗੁਰੂ ਨੂੰ ਸਮਰਪਿਤ ਹਾਂ। ਇਸ ਤਰ੍ਹਾਂ ਦੀਆਂ ਫਰਜ਼ੀ ਫੋਟੋਆਂ ਐਡਿਟ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਾਡੇ ਲਈ ਪਹਿਲਾ ਧਰਮ, ਰਾਜਨੀਤੀ ਬਾਅਦ ਚ। ਇਹਨਾਂ ਲੋਕਾਂ ਦਾ ਸਮਰਥਨ ਕਰਨ ਦਾ ਕੋਈ ਮਤਲਬ ਨਹੀਂ ਹੈ। ਇਸ ਲਈ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਉਹ ਆਪਣਾ ਕਿਸੇ ਪਿੱਛੇ ਲੱਗ ਕੇ ਆਪਣਾ ਰਾਹ ਤੋਂ ਗੁੰਮਰਾਹ ਨਾ ਹੋਣ। ਅਸੀਂ ਇਸ ਸੰਬੰਧੀ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਹਾਂ। ਇਹ ਗੱਲ ਸਰਬਜੀਤ ਸਿੰਘ ਖਾਲਸਾ ਨੇ ਕਹੀ ਹੈ, ਕਿਉਂਕਿ ਗਿੱਦੜਬਾਹਾ ਵਾਲੀ ਚੋਣ ਜਿਹੜੀ ਉਹ ਇਸ ਕਰਵਟ 'ਚ ਬੈਠ ਚੁੱਕੀ ਹੈ ਕਿ ਹੁਣ ਰਾਜਾ ਵੜਿੰਗ ਲਈ ਨਿਕਲਣਾ ਤੇ ਡਿੰਪੀ ਢਿੱਲੋਂ ਲਈ ਬਾਜੀ ਮਾਰਨਾ ਜਿਹੜਾ ਸ਼ਾਹਮਾਤ ਦੇ ਗੇਮ ਬਣ ਚੁੱਕੀ ਹੈ। ਤਾਜ਼ਾ ਹਾਲਾਤ ਗਿੱਦੜਬਾਹੇ ਦੇ ਕੁਝ ਹੋਰ ਬਿਆਨ ਕਰਦੇ ਹੈ। ਇਸ ਸਭ ਕਾਸੇ ਦੇ ਵਿੱਚ ਹੁਣ ਇਹ ਪੋਸਟ ਕਿਹਨੇ ਪਾਈ, ਕੀ ਮਕਸਦ ਸੀ, ਕੀ ਇਹ ਕਾਂਗਰਸ ਦੇ I T cell ਦਾ ਕੰਮ ਹੈ, ਕੀ ਰਾਜਾ ਵੜਿੰਗ ਦੇ ਸਮਰਥਕਾਂ ਦਾ ਕੰਮ ਹੈ, ਕੀ ਸਰਬਜੀਤ ਸਿੰਘ ਖਾਲਸਾ ਪੋਸਟ ਪਾਉਣ ਤੋਂ ਬਾਅਦ ਆਪ ਮੁੱਕਰ ਰਹੇ ਨੇ, ਇਹ ਸਾਰੇ ਸਵਾਲ ਨੇ। ਕੀ ਦੂਜੀਆਂ ਵਿਰੋਧੀ ਪਾਰਟੀਆਂ ਨੇ ਪਾਈ ਹੈ ਕਿ ਭਾਈ ਪੋਲਰਾਈਜੇਸ਼ਨ ਹੋ ਜਾਵੇ ਕਿ ਰਾਜਾ ਵੜਿੰਗ ਦੇ ਹੱਕ 'ਚ ਤਾਂ ਜਿਹੜਾ ਕਹਿ ਲਈਏ ਕਿ ਸਿੱਖ ਵੋਟ ਉਧਰ ਜਾ ਰਿਹਾ, ਪਰ ਦੂਜੇ ਵੋਟ ਨੂੰ ਸਾਧਣ ਦੇ ਲਈ ਕੌਣ ਕਰ ਸਕਦਾ ਇਦਾਂ, ਤੁਹਾਨੂੰ ਪਤਾ ਹੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੇ। ਆਖਰਕਾਰ ਸਰਬਜੀਤ ਸਿੰਘ ਖਾਲਸਾ ਨੇ ਕਾਰਵਾਈ ਦੀ ਗੱਲ ਆਖੀ ਹੈ, ਦੇਖਦੇ ਹਾਂ ਕਿ ਕਾਰਵਾਈ ਕਦੋਂ ਹੁੰਦੀ ਹੈ।